ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸੀਗਾ, ਇਹ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਹੈ। ਡੇਰਾ ਬਾਬਾ ਨਾਨਕ, ਗੁਰਦਾਰ ਗੁਰਦਾਸਪੁਰ, ਅਜਨਾਲਾ, ਇਹ ਸਾਰੇ ਇਲਾਕੇ, ਸਾਰੇ ਪਿੰਡ ਕਾਫੀ ਗਿਣਤੀ ਵਿੱਚ, ਵੱਡੀ ਗਿਣਤੀ ਦੇ ਵਿੱਚ ਜ਼ਮੀਨਾਂ ਦੇ ਸਮੇਤ ਹੜ੍ਹਾਂ ਦਾ ਕਹਿਣ ਲੱਗੇ ਮੁਕਾਬਲੇ ਵਿੱਚ ਪਾਣੀ ਦੀ ਲਪੇਟ ਵਿੱਚ ਆ ਗਏ ਆ। ਤੇ ਬੜੀ ਖੁਸ਼ੀ ਹੋਈ ਹੈ ਜਿੰਨੇ ਜਥੇਬੰਦੀਆਂ ਨੇ, ਸੰਤ ਸਮਾਜ ਨੇ, ਸਿੱਖ ਸੰਸਥਾਵਾਂ ਨੇ, ਰਾਜਨੀਤਿਕ ਆਗੂਆਂ ਨੇ, ਸਿਆਸੀ ਪਾਰਟੀਆਂ ਨੇ ਬਹੁਤ ਆਪਾ ਆਪਣਾ ਬਣਦਾ ਯੋਗਦਾਨ ਪਾਇਆ, ਜਿੱਥੇ ਸਿੰਗਰਾਂ ਨੇ, ਪੰਜਾਬੀਆਂ ਨੇ। ਪਰ ਇੱਥੇ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਪੰਜਾਬ ਦਾ ਨੌਜਵਾਨ ਪੁੱਤ, ਉਹ ਮਾਂ ਦਾ, ਉਹ ਪਿਓ ਦਾ ਇੱਕ ਹੀਰਾ, ਜਿਹਦਾ ਨਾਮ ਹੈ ਮਨਕੀਰਤ ਔਲਖ। ਮਨਕੀਰਤ ਔਲਖ ਨੇ ਤਾਂ ਕਹਿੰਦੇ ਪੈਸਿਆਂ ਵਾਲੀ ਇਹ ਹਨੇਰੀ ਲਿਆ ਦਿੱਤੀ, ਕਹਿੰਦੇ ਤੂਫਾਨ ਹੀ ਲਿਆ ਦਿੱਤਾ। ਜੇ ਅੱਜ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਪਲੇਟਫਾਰਮ ਤੇ ਜਾਓ, ਉਹਦੀ ਵੀਡੀਓ ਔਰ ਉਹਦੀ ਫੋਟੋ ਔਰ ਉਹਦੀ ਜੈ ਜੈਕਾਰ ਹੁੰਦੀ ਪਈ ਹੈ, ਛਾ ਗਿਆ ਉਹ ਬੰਦਾ। ਤੇ ਐਸੇ ਬੰਦੇ ਨੂੰ ਸਲੂਟ ਹੈ ਜਿਹਨੇ ਔਖੇ ਸਮੇਂ ਦੇ ਵਿੱਚ ਲੋਕਾਂ ਦੀ, ਬਜ਼ੁਰਗਾਂ ਦੀ, ਮਾਵਾਂ ਦੀ, ਗਰੀਬਾਂ ਦੀ ਸਹਾਇਤਾ ਲਈ ਮਦਦ ਕੀਤੀ, ਅੱਗੇ ਆਇਆ। ਕਲਾਕਾਰ ਕਹਿਣਾ, ਐਕਟਰ ਕਹਿਣਾ ਜਾਂ ਬਾਲੀਵੁੱਡ ਸਟਾਰ ਕਹਿਣਾ ਬੜੀ ਵੱਡੀ ਗੱਲ ਹੈ, ਪਰ ਜਦੋਂ ਅੱਗੇ ਆ ਕੇ ਨੋਟ ਉਵੇਂ ਦੇਣੇ ਨਾ, ਅੱਜ ਕੱਲ੍ਹ ਕਿਸੇ ਦਾ ਨੋਟ ਕੱਢਣ ਨੂੰ ਦਿਲ ਨਹੀਂ ਕਰਦਾ। ਸਭ ਤੋਂ ਵੱਡੀ ਗੱਲ ਹੈ, ਕੋਈ ਬੰਦਾ ਪੈਸਾ ਇੱਕ ਰੁਪਈਆ ਨਹੀਂ ਦਿੰਦਾ, ਪਰ ਉਹਨੇ ਤਾਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਕੀ, ਉਹਨੇ ਤਾਂ ਟਰੈਕਟਰ ਹੀ ਪਤਾ ਨਹੀਂ ਦੋ ਸੌ ਦੇ ਕਰੀਬ ਕਹਿੰਦੇ ਬੰਦੇ ਨੇ ਏਜੰਸੀ ਵਿੱਚੋਂ ਕਢਾਤਾ। ਜਿਨ੍ਹਾਂ ਦੇ ਸਾਡੇ ਪਰਿਵਾਰਾਂ ਦੇ, ਸਾਡੇ ਵੀਰ ਭਰਾਵਾਂ ਦੇ ਟਰੈਕਟਰ, ਜਿਹੜੇ ਜਿਹਨੂੰ ਆਪਾਂ ਕਹਿੰਦੇ ਆ ਵੀ ਐਡਾ ਇੱਕ ਇਹ ਬੜੇ ਜਾਨ ਪਾਵਰ ਵਾਲੀ ਚੀਜ਼ ਹੁੰਦੀ ਹੈ ਵੀ ਸਾਡਾ ਗੱਡਾ ਇਹ ਐਡਾ ਵੱਡਾ, ਸਾਡਾ ਇਹ ਟਰੈਕਟਰ ਹੈ। ਉਹਨਾਂ ਭਰਾਵਾਂ ਦਾ ਟਰੈਕਟਰ ਵੀ ਕੋਈ ਕਿਸੇ ਦਾ ਟੁੱਟ ਗਿਆ, ਕਿਸੇ ਦਾ ਖਰਾਬ ਹੋ ਗਿਆ, ਕਿਵੇਂ ਸੀ, ਪਰ ਉਹਨੇ ਕੋਈ ਪਰਵਾਹ ਨਹੀਂ ਕੀਤੀ। ਦੋ ਸੌ ਦੇ ਕਰੀਬ ਉਹਨੇ ਟਰੈਕਟਰ ਵੀ ਨਵਾਂ ਲੈ ਕੇ ਦਿੱਤਾ। ਫਿਰ ਜਦੋਂ ਗਰੀਬ ਦੇ ਕੋਲੇ ਜਾਂਦਾ, ਇਹੋ ਜਿਹਾ ਉਹਦਾ ਮਨ ਹੈ, ਇੱਕੋ ਦਮ ਉਹ ਉਦਾਸ ਹੋ ਜਾਂਦਾ, ਇੱਕੋ ਦਮ ਜਿਹਨੂੰ ਕਹਿੰਦੇ ਆ ਅੱਖਾਂ ਵਿੱਚੋਂ ਹੰਝੂ ਕੇਰਦਾ। ਕੌਣ? ਇੱਕ ਪੰਜਾਬ ਦਾ ਪੁੱਤ, ਇੱਕ ਪੰਜਾਬ ਦਾ ਨੌਜਵਾਨ। ਬਾਕੀ ਵੀਰਾਂ ਨੂੰ ਵੀ ਸਲਾਮ ਹੈ, ਬਾਕੀ ਵੀਰਾਂ ਨੂੰ ਵੀ ਸਿਰ ਝੁਕਦਾ ਹੈ, ਗਿੱਪੀ ਗਰੇਵਾਲ ਵਰਗਿਆਂ ਨੂੰ, ਸਲਮਾਨ ਖਾਨ ਵਰਗਿਆਂ ਨੂੰ, ਦਲਜੀਤ ਵੀਰ ਦੋਸਾਂਝ ਨੂੰ, ਉਹਨੂੰ, ਇਹਨਾਂ ਸਾਰਿਆਂ ਨੂੰ, ਹਿਮਾਂਸ਼ੀ ਜਿਹੜੀ ਹੈਗੀ ਹੈ ਕੁੜੀ ਉਹਨੂੰ ਉਹਨੂੰ ਹੋਰ ਜਿਹੜੀਆਂ ਐਕਟਰਸ ਕੁੜੀਆਂ ਜਿਹੜੀਆਂ ਅੱਗੇ ਆਈਆਂ, ਡਿਪਟੀ ਕਮਿਸ਼ਨਰ ਡੀਸੀ ਜਿਹੜੀ ਸਾਹਨੀ ਆ ਉਹਨੂੰ ਇੰਨਾ ਸਲਾਮ ਆ, ਉਹਨੂੰ ਸਿਰ ਝੁਕਦਾ, ਜਿਹਨੇ ਇੱਕ ਮਾਂ ਦੀ ਧੀ ਬਣ ਕੇ, ਇੱਕ ਪੁੱਤਰ ਦੀ, ਇੱਕ ਪਿਤਾ ਦੀ ਧੀ ਬਣ ਕੇ ਉਹਨੇ ਵਿਖਾਇਆ ਵੀ ਕੌਣ ਹੁੰਦੀ ਧੀ, ਕੌਣ ਹੁੰਦੀ ਕੁੜੀ, ਕੀ ਰੁਤਬਾ ਹੁੰਦਾ।
ਐਮੀ ਵਿਰਕ ਨੂੰ, ਇਹਨਾਂ ਸਾਰਿਆਂ ਨੂੰ, ਗੁਰੂ ਰੰਧਾਵਾ, ਇਹਨਾਂ ਸਾਰਿਆਂ ਨੂੰ ਸਲਾਮ ਆ ਯਾਰ, ਜਿਨ੍ਹਾਂ ਨੇ ਯਾਰ ਪੰਜਾਬ ਦੇ ਨਾਲ ਵਾਕਈ ਪੰਜਾਬ ਨਾਲ ਖੜੇ ਆ। ਪੰਜਾਬ ਨਾਲ ਕੋਈ ਵੀ ਨਹੀਂ ਖੜਾ, ਪਰ ਪੰਜਾਬ ਨਾਲ ਸਰਕਾਰਾਂ ਵੀ ਨਹੀਂ ਖੜੀਆਂ। ਲੈ ਸੋਲਾਂ ਸੌ ਰੁਪਈਆ ਜਿਹੜਾ ਕਰੋੜ ਰੁਪਈਆ ਹੈ, ਇਹ ਸੈਂਟਰ ਉਹਦੇ ਦੇ ਕੇ ਗਈ ਆ, ਮੋਦੀ ਐਲਾਨ ਕਰ ਗਿਆ। ਇਹ ਇਹ ਐਲਾਨ ਨਹੀਂ ਕੀਤਾ। ਦਿੱਲੀ ਗੱਲ ਕਹਿੰਦੇ ਹਾਜ਼ਮ ਹੋ ਜਾਣੀ ਸੀ, ਪੰਜਾਬ ਦੀ ਹਿੱਕ ਤੇ ਪੰਜਾਬ ਦੀ ਧਰਤੀ ਤੇ ਆ ਕੇ ਇਹਨੇ ਸੈਂਟਰ ਨੇ ਕੀ ਕੀਤਾ? ਇੱਕ ਮਜ਼ਾਕ ਕੀਤਾ, ਇੱਕ ਮਜ਼ਾਕ ਮਜ਼ਾਕ ਉਡਾਇਆ। ਪਰ ਇਹ ਗੱਲ ਬਰਦਾਸ਼ਤ ਥੋੜਾ ਹੁੰਦੀ ਹੈ। ਪਰ ਇਸ ਕਰਕੇ ਮਨਕੀਰਤ ਔਲਖ ਇੱਕ ਦਿਲ ਦਾ ਅਮੀਰ ਬੰਦਾ, ਜਿੰਨੇ ਜਿਨ੍ਹਾਂ ਨੇ ਯਾਰ ਭਰਾਵਾਂ ਨੇ ਮਦਦ ਕੀਤੀ ਹੈ, ਵੱਧ ਕੀਤੀ ਹੈ, ਘੱਟ ਕੀਤੀ, ਜਿਨ੍ਹਾਂ ਨੇ ਜਿੰਨਾ ਯੋਗਦਾਨ ਪਾਇਆ, ਮਹਾਰਾਜ ਉਹਨਾਂ ਨੂੰ ਤੰਦਰੁਸਤੀ ਦੇਵੇ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆ ਜਿਹੜੀ ਵੀਡੀਓ ਆ ਨਾ ਵੀਰੋ, ਇਹਨੂੰ ਜ਼ਰੂਰ ਆਪ ਜੀ ਅੱਗੇ ਸ਼ੇਅਰ ਜ਼ਰੂਰ ਕਰਨਾ, ਇਹ ਤੁਹਾਨੂੰ ਬੇਨਤੀ ਹੈ। ਤੇ ਇਹੀ ਫੇਰ ਹੀ ਆਪਣਾ ਫਾਇਦਾ ਹੁੰਦਾ ਵੀ ਠੀਕ ਹੈ, ਤੁਸੀਂ ਤੁਹਾਨੂੰ ਚੰਗੀ ਗੱਲ ਕੋਈ ਲੱਗੀ, ਤੁਸੀਂ ਅੱਗੇ ਸ਼ੇਅਰ ਕੀਤੀ ਹੈ। ਧੁੰਮਾ ਉਠਾ ਦਿਓ, ਇਹ ਤੋਂ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ।